ਲੋ ਜੀ ਭਗਤ ਪਿਆਰਿਓ, ਆਜੋ ਟਿੱਕੀਆਂ ਦਾ ਲੰਗਰ ਛਕ ਲਓ ਤੇ ਨਾਲ ਸ਼ਾਹੀ ਪਨੀਰ ਤੇ ਨਾਨ ਆ ਜੀ। ਤੇ ਹੁਣ ਤੁਸੀਂ ਧਰਮਸ਼ਾਲਾ ਦੇਖ ਲਓ ਜੀ, ਇਹ ਵੀ ਵਾਹਵਾ ਸੋਹਣੀ ਸ਼ਿੰਗਾਰੀ ਹੋਈ ਆ। ਤੇ ਇੱਕ ਹੋਰ ਦੇਖ ਲਓ ਜੀ, ਧਰਮਸ਼ਾਲਾ ਵਾਲੇ ਇਹਨਾਂ ਨੇ ਵੀ ਲੰਗਰ ਲਗਾਇਆ ਹੋਇਆ ਆ ਤੇ ਕੁਝ ਕੁ ਹਲੇ ਤਿਆਰੀ ਕਰ ਰਹੇ ਆ ਜੀ ਸਾਵਨ ਮੇਲੇ ਦੀ। ਜੈ ਮਾਤਾ ਦੀ ਭਗਤੋ, ਹੋਰ ਠੀਕ ਠਾਕ ਹੋ? ਤੁਹਾਡਾ ਸਵਾਗਤ ਹੈ ਜੀ ਸਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ ਜੀ RahulNri Vlogs। ਮਾਤਾ ਨੈਣਾ ਦੇਵੀ ਜੀ ਦੇ ਸ਼ੁਰੂ ਹੋਣੇ ਵਾਲੇ ਹੈ ਜੀ ਨਵਰਾਤਰੇ, ਸੋ ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਮਾਤਾ ਨੈਣਾ ਦੇਵੀ ਜੀ ਦੇ ਰਾਹਾਂ 'ਚ ਲੈ ਚੱਲਦੇ ਆ ਤੇ ਤੁਹਾਨੂੰ ਹੈ ਨਾ ਰਸਤੇ ਵਿੱਚ ਦਿਖਾਉਂਦੇ ਜੀ ਜੋ ਕੁਝ ਕਿਵੇਂ ਕਿਆ ਹਰ ਇੱਕ ਚੀਜ਼ ਇਸ ਵਲੋਗ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜੀ ਅਸੀਂ। ਠੀਕ ਹੈ ਭਗਤ ਪਿਆਰਿਓ, ਬਸ ਫਿਰ ਤੁਸੀਂ ਵਲੋਗ 'ਚ ਜੁੜੇ ਰਹੋ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਅਸੀਂ ਤੁਹਾਨੂੰ ਸਾਵਣ ਮੇਲੇ ਦੀ ਹਰ ਇੱਕ ਜਾਣਕਾਰੀ ਪਹਿਲ ਦੇ ਆਧਾਰ ਤੇ ਦਿਖਾਵਾਂਗੇ ਜੀ। ਠੀਕ ਹੈ ਭਗਤ ਪਿਆਰਿਓ, ਜੈ ਮਾਤਾ ਦੀ ਇੱਕ ਵਾਰ ਫੇਰ ਤੋਂ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ, ਸਾਈਕਲ ਵਾਲੇ ਵੀਰਾਂ ਨੇ ਆਣਾ ਜਾਣਾ ਸ਼ੁਰੂ ਕਰ ਦਿੱਤਾ ਆ। ਤੇ ਆਹ ਦੇਖ ਲਓ ਜੀ, ਹਲੇ ਕੁਛ ਕੁ ਲੰਗਰ ਵਾਲਿਆਂ ਨੇ ਹਲੇ ਆਣਾ ਵਾ ਜੀ। ਤੇ ਹੁਣ ਤੁਸੀਂ ਨਹਿਰਾਂ ਦਾ ਮਾਹੌਲ ਦੇਖੋ ਯਾਰ, ਕਿਆ ਗੱਲਬਾਤ ਸਿਰੇ ਲੱਗੀ ਹੋਈ ਆ। ਠੰਡੀ ਠੰਡੀ ਹਵਾ, ਕਿਆ ਹੀ ਬਾਤਾਂ ਨੇ।
ਖੜ ਕੇ ਜਾਂਦਾ ਉਹ ਉੱਥੇ ਅੱਗੇ।
ਉਹ ਦੇਖੋ ਯਾਰ ਮਿੱਤਰੋ, ਨਹਿਰਾਂ ਤੇ ਫੋਗ ਕਿਵੇਂ ਪਈ ਆ, ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ ਯਾਰ। ਕਰੋ ਜਰਾ ਫੇਰ ਚੈੱਕ ਤੁਸੀਂ।
ਤੇ ਆਹ ਦੇਖ ਲਓ ਜੀ, ਅੱਧੇ ਲੰਗਰ ਵਾਲੇ ਨੇ ਆਪਣੇ ਬੋਰਡ ਲਗਾਏ ਆ, ਪਰ ਹਲੇ ਆਏ ਨਹੀਂ ਆ, ਇਹਨਾਂ ਨੇ ਆਉਣਾ ਵਾ ਹਲੇ।
ਆਇਓ ਵੀਰ, ਆਇਓ। ਰਹਿਣ ਦੇ, ਨਾ ਬੋਲ, ਵੀਡੀਓ ਬਣਾ।
ਤੇ ਹੁਣ ਤੁਸੀਂ ਆਹ ਦੇਖ ਲਓ ਜੀ, ਧਰਮਸ਼ਾਲਾ ਵਾਲੇ ਨੇ ਲੰਗਰ ਲਗਾਇਆ ਹੈ ਜੀ, ਕਿਉਂਕਿ ਦੇਖ ਲਓ ਜੀ, ਹਲੇ ਮੇਲੇ ਦੇ ਕਾਫੀ ਦਿਨ ਪਏ ਆ, ਇਹਨਾਂ ਨੇ ਪਹਿਲਾਂ ਹੀ ਲੰਗਰ ਲਗਾ ਲਿਆ। ਤੇ ਦੁਕਾਨਾਂ ਵੀ ਦੇਖੋ ਜੀ, ਦੁਕਾਨਾਂ ਕਿਵੇਂ ਲੱਗ ਰਹੀ ਹੈ ਜੀ, ਤੇ ਕਈਆਂ ਨੇ ਲਗਾ ਲਈਆਂ ਆ ਜੀ। ਤੇ ਹਲੇ ਦੇਖ ਲਓ ਜੀ, ਅੱਧੇ ਲੋਕਾਂ ਨੇ ਹਲੇ ਆਉਣਾ ਵਾ ਜੀ, ਕਿਉਂਕਿ ਹਲੇ ਦਿਨ ਹੀ ਵਾਹਵਾ ਪਏ ਆ, ਕਾਫੀ ਦਿਨ ਪਏ ਆ ਹਲੇ। ਪਰ ਦੇਖ ਲਓ ਜੀ, ਰੌਣਕਾਂ ਹਲੇ ਤੋਂ ਹੀ ਹੋ ਗਈਆਂ ਵਾ। ਤੇ ਇੱਕ ਆਹ ਵੀ ਦੇਖ ਲਓ ਜੀ, ਲੰਗਰ ਵਾਲੇ ਆ ਚੁੱਕੇ ਆ।
ਬੰਦਾ ਕਹਿੰਦਾ ਹੌਲੀ।
ਤੇ ਹੁਣ ਤੁਸੀਂ ਆਹ ਧਰਮਸ਼ਾਲਾ ਦੇਖੋ ਜੀ, ਇਹਨਾਂ ਨੇ ਕਿੰਨੀ ਸੋਹਣੀ ਸ਼ਿੰਗਾਰੀ ਹੋਈ ਆ ਤੇ ਇਹਨਾਂ ਦਾ ਲੰਗਰ ਵੀ ਮੈਂ ਕਹਿੰਦਾ ਕਮਾਲ ਦਾ ਸੀ। ਦੇਖੋ ਜੀ।
ਧੰਨ ਜਿਗਰਾ ਹੀ ਆ ਜੀ ਇਹਨਾਂ ਦਾ, ਕਿਉਂਕਿ ਬਾਹਰੋਂ ਆ ਕੇ ਇੱਥੇ ਲੰਗਰ ਲਗਾਉਣਾ ਕਿਤੇ ਸੌਖਾ ਥੋੜੀ ਪਿਆ ਆ। ਦੇਖੋ ਕਿੰਨੀ ਸੋਹਣੀ ਡੈਕੋਰੇਟ ਕੀਤੀ ਹੈ ਤੇ ਸਾਫ਼ ਸਫਾਈ ਦਾ ਵੀ ਅਗਲੇ ਖਾਸ ਧਿਆਨ ਰੱਖਦੇ ਆ ਜੀ। ਦੇਖੋ ਜੀ, ਟਿੱਕੀਆਂ ਦਾ ਲੰਗਰ ਛਕ ਲਓ ਭਗਤ ਪਿਆਰਿਓ, ਆਜੋ। ਤੇ ਬਰਤਨਾਂ ਦੀ ਸਫਾਈ ਦਾ ਵੀ ਅਗਲੇ ਖਾਸ ਧਿਆਨ ਰੱਖਦੇ ਆ ਜੀ। ਦੇਖੋ, ਤੇ ਇੱਕ ਪਾਸੇ ਸ਼ਾਹੀ ਪਨੀਰ ਤੇ ਪਲੇਨ ਨਾਨ ਦਾ ਲੰਗਰ ਲੱਗਿਆ ਹੋਇਆ ਸੀਗਾ ਜੀ। ਆਪਾਂ ਉਧਰ ਕੈਮਰਾ ਨਹੀਂ ਜੀ ਲੈ ਕੇ ਗਏ, ਕਿਉਂਕਿ ਲੋਕ ਆਪਾਂ ਨੂੰ ਬਾਹਲੇ ਦੇਖਦੇ ਸੀਗੇ, ਕਹਿੰਦੇ ਪਤਾ ਨਹੀਂ ਕਿਆ ਕਰੀ ਜਾਂਦਾ ਸਾਡੇ ਵੱਲ ਕੈਮਰਾ ਮਾਰ ਕੇ। ਪਰ ਚਲੋ ਕੋਈ ਨਹੀਂ ਹੈ ਨਾ, ਜਿੰਨੀ ਕੁ ਵੀ ਵੀਡੀਓ ਬਣ ਗਈ ਹੈ ਨਾ, ਤੁਸੀਂ ਸਿਰ ਮੱਥੇ ਕਬੂਲ ਕਰਿਓ ਜੀ ਆਪਣੇ ਭਰਾ ਦੀ, ਕਿਉਂਕਿ ਆਪਾਂ ਕੋਸ਼ਿਸ਼ ਤਾਂ ਕਰ ਰਹੇ ਹਾਂ ਤੁਹਾਨੂੰ ਹਰ ਇੱਕ ਚੀਜ਼ ਦਿਖਾਉਣ ਦੀ। ਆਹ ਦੇਖੋ ਜੀ, ਲੋਕ ਹਲੇ ਅੱਧੇ ਦੁਕਾਨਾਂ ਲਗਾ ਰਹੇ ਆ ਜੀ। ਤੇ ਲੋ ਭਗਤ ਪਿਆਰਿਓ, ਆਪਾਂ ਪੰਜਾਬ ਦੀ ਹੱਦ ਖਤਮ ਕਰਕੇ ਪੁੱਜਣ ਲੱਗੇ ਸੀਗੇ ਹਿਮਾਚਲ ਪ੍ਰਦੇਸ਼ 'ਚ। ਫਿਰ ਉਦੋਂ ਖੜੇ ਸੀਗੇ ਸਾਹਮਣੇ ਮਾਮੇ, ਫਿਰ ਸਾਨੂੰ ਮੁੜਨਾ ਪਿਆ ਜੀ, ਕਿਉਂਕਿ ਉਹ ਕੱਟ ਰਹੇ ਸੀਗੇ ਜੀ ਚਲਾਨ। ਚਲੋ ਕੋਈ ਨਹੀਂ, ਤੁਸੀਂ ਬਸ ਨਜ਼ਾਰਾ ਲਓ ਯਾਰ ਵਲੋਗ ਦਾ। ਬਸ ਇੱਥੋਂ ਸਾਨੂੰ ਮੁੜਨਾ ਪਿਆ ਯਾਰ, ਕਿਉਂਕਿ ਅੱਗੇ ਚਲਾਨ ਵਾਲੇ ਖੜੇ ਸੀਗੇ ਕਿ ਉਹ ਚਲਾਨ ਕੱਟਦੇ ਤਾਂ। ਪਰ ਖੈਰ ਕੋਈ ਨਹੀਂ ਹੈ ਨਾ, ਆਉਣ ਵਾਲੇ ਦਿਨਾਂ 'ਚ ਆਪਾਂ ਤੁਹਾਨੂੰ ਸਾਰਾ ਹੀ ਘੁਮਾ ਕੇ ਲੈ ਕੇ ਜਾਵਾਂਗੇ ਮਾਤਾ ਦੇ ਮੰਦਿਰ ਤੱਕ ਭਗਤ ਪਿਆਰਿਓ, ਠੀਕ ਹੈ। ਬਸ ਇਹ ਘਾਬਰਨਾ ਨਹੀਂ ਹੈਗਾ, ਤੁਸੀਂ ਵੀਡੀਓ ਪੂਰੀ ਦੇਖਣੀ ਆ ਇਹ, ਠੀਕ ਹੈ ਜੀ। ਤੇ ਇੱਧਰ ਵੀ ਦੇਖ ਲਓ ਜੀ, ਜਿੱਥੇ ਬੋਰਡ ਲੱਗਿਆ ਨਾ, ਇਹ ਸਾਰੀ ਟਰਸਟ ਵਾਲੀ ਜਗ੍ਹਾ ਹੈ ਤੇ ਇੱਥੇ ਲੰਗਰ ਹੀ ਲੱਗਣੇ ਆ ਜੀ। ਆਉਣ ਵਾਲੇ ਦਿਨਾਂ 'ਚ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੋਣੀ ਭਗਤ ਪਿਆਰਿਓ, ਇੰਨਾ ਰਸ਼ ਹੋਣਾ ਮਾਤਾ ਦੇ ਭਗਤਾਂ ਦਾ ਇੱਥੇ, ਠੀਕ ਹੈ ਜੀ। ਪਰ ਆਪਾਂ ਤੁਹਾਨੂੰ ਹੁਣ ਤੋਂ ਹੀ ਹੈ ਨਾ ਦਿਖਾਣਾ ਸ਼ੁਰੂ ਕਰ ਦਿੱਤਾ ਆ, ਕਿਉਂਕਿ ਮੇਲਾ ਤਾਂ ਹੈ ਨਾ ਤੁਹਾਨੂੰ ਪਤਾ ਹੀ ਹੈ, ਸਾਵਣ ਮੇਲਾ 5 ਤਰੀਕ ਤੋਂ ਸ਼ੁਰੂ ਆ ਤੇ 14 ਤਰੀਕ ਨੂੰ ਖਤਮ ਆ ਜੀ। ਪਰ ਅਸੀਂ ਉਸ ਟਾਈਮ 'ਚ ਵੀ ਤੁਹਾਡੇ ਹਰ ਇੱਕ ਵੀਡੀਓ ਲੈ ਕੇ ਆਵਾਂਗੇ ਜੀ। ਤੁਸੀਂ ਬਸ ਜੇਕਰ ਤੁਸੀਂ ਨਵੇਂ ਆਉਂਗੇ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਹੈ ਨਾ ਕਰਨੀ ਨਾ ਭੁੱਲਿਓ ਜੀ ਤੁਸੀਂ।
ਤੇ ਆਹ ਦੇਖ ਲਓ ਜੀ, ਅੱਧੇ ਲੋਕ ਪਾਣੀ 'ਚ ਛਾਲਾਂ ਮਾਰ ਮਾਰ ਕਿਵੇਂ ਨਹਾਉਂਦੇ ਆ, ਪਰ ਇਹ ਰਿਸਕੀ ਬਹੁਤ ਆ, ਇਹਨਾਂ ਨੂੰ ਨਹਾਉਣਾ ਨਹੀਂ ਚਾਹੀਦਾ ਆ। ਪਰ ਕਿਆ ਕਰ ਸਕਦੇ ਯਾਰ, ਗਰਮੀ ਅੱਗੇ ਕਿਹਦਾ ਜ਼ੋਰ ਆ। ਤੇ ਇੱਧਰ ਆਂਟੀਆਂ ਦੇਖ ਲਓ ਜੀ, ਇਹ ਵੀ ਤਸਵੀਰਕਾਰੀ ਕਰ ਰਹੀ ਹੈ ਜੀ ਵੱਡੇ ਲੈਵਲ ਦੀ। ਪਰ ਖੈਰ, ਆਪਾਂ ਕਿਆ ਕਹਿ ਸਕਦੇ ਆ ਕਿਸੇ ਨੂੰ। ਤੇ ਤੁਸੀਂ ਮਾਹੌਲ ਦੇਖੋ ਯਾਰ ਨਹਿਰਾਂ ਦਾ, ਠੰਡੀ ਹਵਾ, ਮੈਂ ਕਹਿੰਦਾ ਕਿਆ ਹੀ ਬਾਤ ਹੈ ਯਾਰ, ਐਂ ਲੱਗਦਾ ਬੱਦਲ ਉੱਪਰ ਆ ਚੁੱਕੇ ਆ ਨਹਿਰਾਂ ਦੇ। ਦੇਖੋ ਤਾਂ ਸਹੀ ਯਾਰ ਤੁਸੀਂ ਇਹਦੇ ਵਿੱਚ। ਬਾਕੀ ਦੱਸਿਓ ਫਿਰ, ਹੈ ਨਾ, ਮਾਤਾ ਦੇ ਭਗਤੋ, ਤੁਹਾਨੂੰ ਵਲੋਗ ਕਿਵੇਂ ਦਾ ਲੱਗਿਆ ਹੈ ਜੀ? ਮਿਲਦੇ ਆ ਜੀ ਨੈਕਸਟ ਵਲੋਗ 'ਚ। ਬਾਏ ਬਾਏ ਜੀ, ਰੱਬ ਰਾਖਾ, ਜੈ ਮਾਤਾ ਦੀ ਭਗਤ ਪਿਆਰਿਓ। ਜੇਕਰ ਵਲੋਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।